ਤੁਹਾਨੂੰ ਨਹੀਂ ਪਤਾ, ਦੀਦੀ ਨੇ ਛੁੱਟੀ ਨਹੀਂ ਦੇਣੀ, ਕੰਮ ਤਾਂ ਪਹਿਲਾਂ ਹੀ ਬਹੁਤ ਆ।
ਓ ਯਾਰ, ਅੱਧੇ ਘੰਟੇ ਦੀ ਤਾਂ ਗੱਲ ਆ, ਤੂੰ ਆ ਜਾ, ਮੈਂ ਤੈਨੂੰ ਦੱਸਦਾ ਕਿੱਥੇ ਆਉਣਾ।
ਉਹ ਮੇਰੀ ਗੱਲ ਤਾਂ ਸੁਣ ਲਓ।
ਕੀ ਸਾਰਾ ਦਿਨ ਫੋਨ ਤੇ ਲੱਗੀ ਰਹਿਨੀ ਆ? ਜਾਂ ਤੇਰੇ ਘਰ ਵਾਲੇ ਨੂੰ ਹੋਰ ਕੋਈ ਕੰਮ ਹੈ ਨਹੀਂਗਾ? ਇੱਕ ਤਾਂ ਤੈਨੂੰ ਕੰਮ ਤੇ ਭੇਜਦਾ, ਉੱਤੋਂ ਫੋਨ ਤੇ ਫੋਨ ਕਰੀ ਜਾਊਗਾ।
ਨਹੀਂ ਨਹੀਂ ਦੀਦੀ, ਐਦਾਂ ਦੀ ਕੋਈ ਗੱਲ ਨਹੀਂ ਗੀ। ਉਹ ਨਾ ਉਹਨਾਂ ਦੀ ਨਵੀਂ ਨੌਕਰੀ ਲੱਗੀ ਆ। ਜਿੱਥੇ ਪਹਿਲਾਂ ਲੱਗੀ ਸੀ ਨਾ, ਉੱਥੇ ਤਨਖਾਹ ਬਹੁਤ ਘੱਟ ਸੀਗੀ। ਉਹ ਤਾਂ ਉਹੀ ਦੱਸਣ ਲਈ ਫੋਨ ਕਰ ਰਹੇ ਸੀ।
ਤੁਹਾਨੂੰ ਜਿੰਨੇ ਮਰਜ਼ੀ ਪੈਸੇ ਮਿਲ ਜਾਣ, ਘੱਟ ਹੀ ਲੱਗਦੇ ਆ। ਵੈਸੇ ਫੋਨ ਕਾਹਤੋਂ ਕਰਦਾ ਇਹ ਤੈਨੂੰ ਇੰਨੇ?
ਦੀਦੀ, ਉਹ ਨਾ ਅੱਜ ਸਾਡੇ ਵਿਆਹ ਦੀ ਸਾਲਗਿਰਾ ਨਾ, ਤਾਂ ਕਰਕੇ ਫੋਨ ਕਰ ਰਹੇ ਸੀ ਉਹ।
ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਪਰ ਤੁਹਾਨੂੰ ਤੁਹਾਡੇ ਸਾਰੇ ਸ਼ੌਂਕ ਪੂਰੇ ਚਾਹੀਦੇ ਆ।
ਪਰ ਦੀਦੀ। ਆਹ ਕੀ ਕਰੀ ਜਾਂਦੇ ਹੋ ਤੁਸੀਂ? ਮੈਨੂੰ ਕੁਰਸੀ ਪਿੱਛੇ ਕਰਨੀ ਆਉਂਦੀ ਆ।
ਉਹ ਪਾਗਲੇ, ਜਦੋਂ ਕੋਈ ਬੰਦਾ ਆਪਦੇ ਘਰ ਵਾਲੀ ਨੂੰ ਬਾਹਰ ਲੈ ਕੇ ਆਉਂਦਾ ਨਾ, ਤਾਂ ਆਪ ਹੀ ਕੁਰਸੀ ਪਿੱਛੇ ਕਰ ਦਿੰਦਾ। ਚੱਲ ਆ ਜਾ, ਬਹਿ ਜਾ।
ਵੈਸੇ ਇੱਕ ਗੱਲ ਦੱਸੋ, ਤੁਹਾਨੂੰ ਇਹ ਸਭ ਕਿਵੇਂ ਪਤਾ?
ਓਏ, ਮੈਂ ਵਾਧੂ ਫਿਲਮਾਂ 'ਚ ਦੇਖਿਆ ਵਾ। ਇਹ ਛੱਡ, ਤੂੰ ਐਂ ਦੱਸ ਖਾਣਾ ਕੀ ਹੈ?
ਇੱਥੇ ਪੂੜੀਆਂ ਛੋਲੇ ਮਿਲਦੇ?
ਓਹੋ ਓਏ, ਅੱਜ ਆਪਣੇ ਵਿਆਹ ਦੀ ਸਾਲਗਿਰਾ ਵਾ, ਅੱਜ ਵੀ ਪੂੜੀਆਂ ਛੋਲੇ?
ਬਾਕੀ ਸਾਰਾ ਕੁਝ ਤਾਂ ਇੱਥੇ ਬਹੁਤ ਮਹਿੰਗਾ ਹੋਊਗਾ।
ਮੋਮੋ?
ਤੁਹਾਨੂੰ ਕਿਵੇਂ ਪਤਾ ਮੈਨੂੰ ਮੋਮੋ ਪਸੰਦ ਆ?
ਮੈਨੂੰ ਸਾਰਾ ਹੀ ਪਤਾ ਵਾ। ਵੀਰੇ, ਇੱਕ ਪਲੇਟ ਮੋਮੋਸ ਕਰ ਦੇ।
ਇੱਥੇ ਤਾਂ ਬਹੁਤ ਮਹਿੰਗੇ ਹੋਣਗੇ ਨਾ?
ਉਹ ਨਹੀਂ, 150 ਦੀ ਪਲੇਟ ਆ।
150? ਬਾਹਰੋਂ 40 ਰੁਪਏ ਦੀ ਪਲੇਟ ਮਿਲਦੀ, ਨਾਲੇ ਪੀਸ ਵੀ 8 ਹੁੰਦੇ ਨੇ।
ਤੇ ਉੱਥੇ ਖਾਣਾ ਵੀ ਤਾਂ ਖੜ ਕੇ ਪੈਂਦਾ ਵਾ ਗਰਮੀ ਦੇ ਵਿੱਚ। ਇੱਥੇ ਏਸੀ ਲੱਗਾ ਵਾ, ਨਜ਼ਾਰਾ ਵਾ, ਆਰਾਮ ਨਾਲ ਬਹਿ ਕੇ ਖਾਓ।
ਆਪਣੇ ਗਰੀਬਾਂ ਵਾਸਤੇ ਤਾਂ ਆਰਾਮ ਵੀ ਹਰਾਮ।
ਗੱਲ ਸੁਣ।
ਹਾਂ ਬਈ, ਹੋ ਗਈ ਤੇਰੀ ਸ਼ਰਤ ਪੂਰੀ। ਪਰ ਇੱਕ ਗੱਲ ਮੈਨੂੰ ਸਮਝ 'ਚ ਨਹੀਂ ਆਈ ਤੇਰੀ ਯਾਰ, ਕਿ ਕੰਮ ਤੋਂ ਪਹਿਲਾਂ ਆਪਣੀ ਘਰ ਵਾਲੀ ਨੂੰ ਮੋਮੋਸ ਖਵਾਉਣੇ ਆ।
ਗੱਲ ਪਤਾ ਕੀ ਆ ਸਰ, ਉਹ ਸਿਰਫ ਮੇਰੇ ਘਰ ਵਾਲੀ ਨਹੀਂ, ਮੇਰੇ ਦੁੱਖ ਸੁੱਖ ਦੀ ਸਾਥੀ ਆ, ਮੇਰੇ ਗ੍ਰਸਥੀ ਜੀਵਨ ਦਾ ਪਹੀਆ। ਅਸੀਂ ਦੋਨੇ ਰਲ ਕੇ ਕੰਮ ਕਰਦੇ ਆਂ। ਨਹੀਂ ਤਾਂ ਐਡੇ ਵੱਡੇ ਸ਼ਹਿਰ ਵਿੱਚ ਜੇ ਮੈਂ ਇਕੱਲਾ ਕੰਮ ਕਰੂੰਗਾ, ਮੇਰੇ ਤਾਂ ਘਰ ਦਾ ਗੁਜ਼ਾਰਾ ਕਰਨਾ ਹੀ ਬਹੁਤ ਔਖਾ। ਮੈਂ ਤੇ ਮੇਰੇ ਘਰ ਵਾਲੀ ਜਦੋਂ ਵੀ ਆ ਮਾਰਕੀਟ 'ਚ ਲੰਘਦੇ ਸੀ ਤਾਂ ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਆਪਾਂ ਕਿਸੇ ਦਿਨ ਇੱਥੋਂ ਮੋਮੋਸ ਖਾਵਾਂਗੇ, ਪਰ ਪੈਸੇ ਨਾ ਆਉਣ ਕਰਕੇ ਸਾਡਾ ਉਹ ਸੁਪਨਾ ਵੀ ਅਧੂਰਾ ਹੀ ਰਹਿ ਗਿਆ ਸੀ। ਮੈਂ ਉਸੇ ਦਿਨ ਸੋਚਿਆ ਸੀ ਕਿ ਕਿਸੇ ਦਿਨ ਤਾਂ ਇੱਥੇ ਕਿਸੇ ਕੰਮ ਕਰਨ ਵਾਲੇ ਬੰਦੇ ਦੀ ਲੋੜ ਹੋਊਗੀ ਹੀ। ਤੇ ਵਾਹਿਗੁਰੂ ਦਾ ਕਮਾਲ ਦੇਖੋ, ਅੱਜ ਸਾਡੇ ਵਿਆਹ ਦੀ ਸਾਲਗਿਰਾ ਸੀ ਤੇ ਜਦੋਂ ਅਸੀਂ ਇੱਥੋਂ ਲੰਘੇ ਤਾਂ ਮੈਂ ਸਾਹਮਣੇ ਦੇਖਿਆ ਕਿ ਇੱਥੇ ਇੱਕ ਕੰਮ ਕਰਨ ਵਾਲੇ ਮੁੰਡੇ ਦੀ ਲੋੜ ਆ। Thank you sir, ਤੁਸੀਂ ਮੇਰਾ ਸੁਪਨਾ ਪੂਰਾ ਕੀਤਾ।
ਉਹ ਨਾ ਨਾ, ਐਵੇਂ ਦੀ ਕੋਈ ਗੱਲ ਨਹੀਂ।
ਵੈਸੇ ਸਰ, ਮੈਂ ਨਾ ਝੂਠ ਬੋਲਣ 'ਚ ਥੋੜਾ ਕੱਚਾ। ਮੈਂ ਤਾਂ ਆਪਦੇ ਘਰ ਵਾਲੇ ਨੂੰ ਕਿਹਾ ਸੀ ਕਿ ਮੈਂ ਫੈਕਟਰੀ 'ਚ ਕੰਮ ਕਰਦਾ, ਫਿਰ ਉਹਨੂੰ ਪਤਾ ਲੱਗ ਗਿਆ ਕਿ ਮੈਂ ਇੱਥੇ ਲੱਗਾ।
ਚੱਲ ਛੱਡ, ਬਾਕੀ ਤੈਨੂੰ ਮੈਰਿਜ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ।
Thank you sir.